ਭਾਰਤ ਪਾਕਿਸਤਾਨ ਦੇ ਡੇੜਾ ਬਾਬਾ ਨਾਨਕ ਦੇ ਨੇੜੇ ਪਿੰਡ ਸਾੰਧਾਵਾਲੀ ਦੇ ਇੱਕ ਡੇੜੇ ਉੱਪਰ ਰਹਿੰਦੇ ਗਰੀਬ ਪਰਿਵਾਰ ਦੇ ਘਰ ਨੂੰ ਛੱਕੇ ਹਲਾਤਾ ਦੇ ਵਿੱਚ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਰਾਜਕੁਮਾਰ ਤੇ ਸੁਨੀਲ ਕੁਮਾਰ ਨੇ ਦੱਸਿਆ ਕਿ ਇੱਥੋਂ ਦੇ ਕਾਰੋਬਾਰੀ ਰਾਮ ਲੁਬਾਇ ਦੇ ਡੇੜੇ ਉੱਪਰ ਕਰੀਬ ਓ 50 60 ਸਾਲ ਤੋਂ ਆਪਣੇ ਪਰਿਵਾਰ ਸਮੇਤ ਰਹਿ ਰਹੇ ਸਨ ਪਰ ਬੀਤੇ ਕੁਝ ਦਿਨ ਪਹਿਲਾਂ ਭਾਰਤ ਤੇ ਪਾਕਿਸਤਾਨ ਵਿੱਚ ਚੱਲੇ ਵੱਧ ਰਹੇ ਤਣਾਅ ਨੂੰ ਲੈ ਕੇ ਉਹ ਆਪਣੇ ਰਿਸ਼ਤੇਦਾਰਾਂ ਦੇ ਕੋਲ ਚਲੇ ਗਏ ਸਨ ਅੱਜ ਜਦ ਉਹ ਡੇਰੇ ਉੱਪਰ ਆਇਆ ਤਾਂ ਡੇਰੇ ਨੂੰ ਭਿਆਨਕ ਅੱਗ ਲੱਗੀ ਹੋਈ ਸੀ ਜਿਸ ਤੋਂ ਬਾਅਦ ਤੁਰੰਤ ਫਾਇਰ ਬਗੇਨ ਨੂੰ ਸੂਚਨਾ ਦਿੱਤੀ ਗਈ ਜਿਨ੍ਹਾਂ ਨੇ ਕਾਫੀ ਮੁਸ਼ਕਲ ਤੋਂ ਬਾਅਦ ਅੱਗ 'ਤੇ ਕਾਬੂ ਪਾ ਲਿਆ ਪਰ ਉਹਨਾਂ ਚਿਰ ਤੱਕ ਉਹਨਾਂ ਦੇ ਘਰ ਦਾ ਸਾਰਾ ਕੀਮਤੀ ਸਮਾਨ ਅਤੇ ਗਹਿਨੇ ਨਕਦੀ ਸਰਕੇ ਸਵਾ ਹੋ ਚੁਕੇ ਸਨ ਇਸ ਕਟਨ ਲੈ ਕੇ ਗਰੀਬ ਪਰਿਵਾਰ ਦਾ ਰੋੜੋ ਬੁਰਾ ਹਾਲ ਹੈ ਕਿੰਦਾ ਇਹਦੇ ਘਰ ਰੰਡੀਆ ਗਰੀਬ ਹੈ ਗਿਆ ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾਲਾ ਕਹੀ ਕੰਮ ਕਰਦੇ ਰਹੇ ਜਿਵੇਂ ਮੇਰਾ ਘਰ ਵਾਲਾ ਮੈਂ ਵੀ ਕਰਦੀ ਰਹੀ ਜੋੜ ਜੱਤਾ ਕਰਕੇ ਨਸਮਾੜ ਬਣਾਇਆ ਮੁੰਡੇ ਜੋਗ ਮੈਂ ਭਰਤੀ ਦੁਗੜ ਮੋ ਪਿਆਹਾ ਤੇਲਾ ਰੱਖਿਆ ਸਾਰਾ ਆਕੋ ਸਸਵਾ ਹੋ ਗਿਆ ਸਾਰਾ ਕੋਸੀ ਆਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਕੇ ਪੇ ਕੇ ਚਲ ਗਈ ਹਾਂ ਮਗਰ ਅੱਗ ਲੱਗੀ ਮੇਰੇ ਘਰ ਨੂੰ ਸਾਰਾ ਕੁਝ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈ ਮੈਨੂੰ ਜਦ ਦੋ ਕੁਝ ਦੋ ਸਰਕਾਰ ਦਵੇ ਮੈਨੂੰ ਮੇਰੀ ਮਤ ਕਰੋ ਕੱਖ ਬਣੀ ਇੱਕ ਕੌਲੀ ਤੱਕ ਨਹੀਂ ਬਚੀ ਆ ਗਈ ਮੇਰੇ ਘਰ ਦੀ ਇਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਇਹ ਸਮਾਨ ਬਣਾਇਆ ਕੱਖ ਨਹੀਂ ਮਜਿਆ ਮੇਰਾ ਤੇ ਜਾਂ ਤਾਂ ਮੇਰੇ ਸਰਕਾਰ ਮਤ ਕਰੇ ਅੱਗ ਦਾ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ ਅੱਗ ਚੰ ਚੱਕੇ ਲੱਗੀ ਆ ਜਾਂ ਇਹ ਘਰ ਹੈ ਨਹੀਂ ਕਾਕ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਝ ਨਹੀਂ ਪਤਾ ਲੱਗਾ ਸਾਡਾ ਸਾਰਾ ਸਮਾਨ ਸੜ ਗਿਆ ਕੱਖ ਨਹੀਂ ਬਚਿਆ ਮੇਨੀਆਂ ਕੁੜੀਆਂ ਜਵਾਨ ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਇਹ ਮੇਰੇ ਨਿਆਣੇ ਪੱਚ ਜਾਣ ਨਿਵਾਣੇ ਪਚਉਂਦੀ ਟੋਨੀ ਮੇਰਾ ਸਮਾਨ ਸੜਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕੌਨੀ ਤੱਕ ਨਹੀਂ ਬਚੀ ਰਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੇਰੇ ਸਰਕਾਰ ਮਤ ਕਰੇ ਤੇ ਮੈਨੂੰ ਗਰੀਬਾਂ ਨੂੰ ਕੁਝ ਦੋ ਇਹ ਸਦ ਕੁਝ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ ਤੇ ਆਪਾਂ ਤੇ ਸ਼ਹਿਰ ਚੱਲ ਗਈ ਹੀ ਲੜਾਈ ਦਾ ਮੂਹ ਬਣਿਆ ਸੀ ਆਪਾਂ ਸੋਚੇ ਚਲੋ ਇੱਥੇ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚੱਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਉਹਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਹਾਂ ਦਾ ਸਵੇਰੇ ਇੱਧਰ ਡੇਰੇ ਆ ਚੱਕਰ ਮਾਰਨ ਉਹ ਪਿੰਡ ਰਹਿੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ ਇਹਨੇ ਮੈਨੂੰ ਫੋਨ ਕੀਤਾ ਸਿੱਧੇ ਸਿੱਰੇ ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ ਤੇ ਵੇਖਿਆ ਸਾਰਾ ਕੁਝ ਹੀ ਖਤਮ ਹੋ ਗਿਆ ਤੇ ਐਂਬੂਲੈਂਸ ਨੂੰ ਫੋਨ ਕੀਤਾ ਆਪਣੇ ਐਂਬੂਲੈਂਸ ਆ ਰਹੀ ਮੁਕੀ ਤੇ ਫਾਇਰ ਬ੍ਰਿਗੇਡ ਕਹਿੰਗੇ ਫਾਇਰ ਬ੍ਰਿਗੇਡ ਹਾਂ ਹਾਂਜੀ ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਆਪ ਉਹਨਾਂ ਨੇ ਬੁਝਾਈਏ ਡੇਰਾ ਬੰਦ ਸੀ ਡੇਰਾ ਬੰਦ ਸੀ ਕੀ ਦਰਵਾਜ਼ਾ ਇੱਕ ਖੁੱਲਾ ਹੀ ਤਾਲਾ ਲੱਗਾ ਇੱਕ ਤੱਕ ਤੱਕ ਖੁੱਲਾ ਹੀ ਜਿੱਦਾਂ ਮਿਲਗੇ ਸ਼ਰਾਰਤੀ ਅੰਸਰ ਕਹਿੰਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ ਰੱਬ ਜਾਣੇ ਉਹ ਕੀ ਕਰ ਸਕਦੇ ਆ ਮਾ ਨਹੀਂ ਅੱਗ ਲੱਗਣਾ ਕਾਰਨ ਨਹੀਂ ਪਤਾ ਲੱਗਾ ਬਸ ਕਾਰਨ ਨਹੀਂ ਪਤਾ ਲੱਗਾ ਕੋਈ ਖਲਸਾ ਕਿਸੇ ਦੇ ਸ਼ਰਾਰਤੀ ਹੈਗੇ ਇੱਕ ਦੋ ਬੰਦੇ ਮਿਲਗੇ ਜਿੱਦਾਂ ਇਹਨਾਂ ਲਗਤਬਾਜੀ ਹੀ ਪਿੱਛੇ ਜੀ ਝਗੜਾ ਹੋਇਆ ਹੈ ਸਾਡਾ ਹਾਂ ਹਾਂ ਹਨੂਦ ਦੇ ਸ਼ੱਕ ਹੈ ਹੋਰ ਤਾਂ ਕੋਈ ਪਿੰਡ ਤੇ ਇਹੋ ਜਿਹਾ ਬੰਦਾ ਨਹੀਂ ਹੈਗਾ ਸਾਨੂੰ ਤਾਂ 40-45 ਸਾਲ ਹੋ ਗਏ ਛੱਡੇ ਦੇ ਕਦੇ ਇਹੋ ਜਿਹਾ ਵੇਖਿਆ ਨਹੀਂ ਕੋਨੇ ਇਹਦੇ ਸਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ ਨਹੀਂ ਜੀ ਕਿਸੇ ਨੂੰ ਕੀਤਾ ਜੀ ਕਰਾਂਗੇ ਉਹ ਕਾਰਵਾਈ ਕਿੰਨਾ ਕੁ ਨੁਕਸਾਨ ਹੈ ਨੁਕਸਾਨ ਕਿਸਮਾਂ ਸਾਰੇ ਖਤਮ ਹੀ ਹੋ ਗਏ ਦੱਸ ਨਹੀਂ ਸਕਦੇ ਉਹ ਸਾਰਾ ਕੁਝ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਪੈਸਾ ਤੇ ਲਹੀ ਕੋ ਜਿਹਨੂੰ ਭਰਤੀ ਕਰਨ ਵਾਸਤੇ ਰੱਖਿਆ ਸੀ 77000 ਰੁਪਏ ਹੀ ਉਹ ਡੈਂਕੀ ਖਤਮ ਹੋ ਗਿਆ ਜਿਹਦੇ ਰੱਖੇ ਦੇ ਤੌਰ ਪਰ ਸਾਰਾ ਕੁਝ ਹੀ ਖਤਮ ਹੋ ਗਿਆ ਕੀ ਮੰਗ ਕਰਦੇ ਹੈ ਪ੍ਰਸ਼ਾਸਨ ਨੂੰ ਅੰਗ ਸਰਕਾਰ ਵੇਖੋ ਜਿਹੜਾ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿ ਇਹ ਚੀਜ਼ ਦਾ ਸਾਡਾ ਨੁਕਸਾਨ ਹੋਇਆ ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ ਉਹ ਸਭ ਨਾਲ ਕਰਨਾ ਚਾਹੀਦਾ ਹੈ ਅੱਗੇ ਬਿਲਕੁਲ ਖਾਸ ਬਾਡਰ ਤੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ ਬਹੁ ਲੁਭਾਈ ਤੇ ਡੇਜੇ ਤੇ ਰਹਿੰਦੇ ਹੀ ਇਹਨਾਂ ਦਾ ਜੋ ਹੈਗਾ ਸਮਾਨ ਸਭ ਦਲੂਸ ਗਿਆ ਹੈ ਤੇ ਸਾਡੇ ਬਹੁਤਾਂ ਦੇ 2.5 ਲੱਖ ਦਾ ਸਮਾਨ ਹੈ ਚਲੰਦਾ ਤੇ ਬਹੁਤ ਜ਼ਿਆਦਾ ਗਰੀਬ ਮੁੰਡਿਆਂ ਪਰਤੀ ਵਾਸਤੇ ਰੱਖਿਆ ਛੜ 7000 ਰੁਪਇਆ ਉਹ ਵੀ ਛੜ ਗਿਆ ਸਵਾਗਤ ਹੈ ਜੀ ਤੇ ਬਹੁਤ ਜਿਆਦਾ ਗਰੀਬ ਹੈ ਵਿਚਾਰੇ ਪਿੰਡ ਦੇ ਮੋਤ ਪਰ ਹੁੰਦੇ ਨਾ ਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੀਦੀ ਮੈਂ ਸਾਬਕਾ ਸਰਪੰਚ ਆ ਸਾਦਾ ਲਈਦਾ ਹਾਂ ਇਹਨਾਂ ਦੀ ਵਿਚਾਰਾਂ ਦੀ ਮਦਦ ਕੀਤੀ ਜਾਵੇ ਬਸ ਵਦ ਕਿਹਨਾ ਜੀ ਦਲਬੀਰ ਸਿੰਘ ਮੌਜੂਦਾ ਸਰਪੰਚ ਪਿੰਡ ਸਾਦਾ ਹਾਂ ਜੀ ਮੌਜੂਦਾ ਸਰਪੰਚ ਜੀ ਸਰ ਕੀ ਅਗਲ ਕਰਨੀ ਕਰਨਾ ਕੀ ਹੈ ਜੀ ਇਹ ਰਾਤ ਲੱਗੀ ਅੱਗ ਜੇ ਬਾਟਰ ਤੇ ਲੱਗੀ ਇਹ ਪਿੰਡ ਆ ਇਹਦੇ ਉੱਠ ਕੇ ਚਾਰੇ ਚਲੇ ਗਏ ਵੀ ਚਲੋ ਇਥੋਂ ਹਟਵੇਂ ਚਲ ਜਾਂਦੇ ਆ ਇਹ ਨਾਲ ਹੀ ਆ ਬਾਟਰ ਤੇ ਗੜੀਆਂ ਘੜੀਆਂ ਲੈ ਕੇ ਚਲੇ ਗਏ ਇਹਨਾਂ ਨੂੰ ਪਹਾਨ ਦੇ ਲਾ ਮੈਨਾਂ ਚਾਹੀਦਾ ਸਰਕਾਰ ਨੂੰ ਆਖਣਾ ਚਾਹੀਦਾ ਬਹਾਂਂ ਘਰੀਂੁੰਦੇ ਆ ਤੇ ਜੜੀ 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਐ ਵੀ ਕਿਸੇ ਦੇ ਥਾਂ ਤੇ ਰਹਿਣ ਦੇ ਥਾਂ ਨਹੀਂ ਚੋੜਿਆ ਨੂੰ ਹੈਗਾ ਤੇ ਜੋਸ਼ ਮਾਣਿਆ ਸਾਰਾ ਛੱਡ ਗਿਆ ਇਹਨਾਂ ਹਾਂਜੀ ਤੇ ਅਗਲਾ ਕਰਨ ਵਿੱਚ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤਾਂ ਨੂੰ ਅਗਲੀ ਉਦਦ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ ਇਹ ਰਾਇਤ ਲੱਗੀ ਆ ਹੁਣ ਪਤਾ ਨਹੀਂ ਨਾ ਕਿਸਾਨਾਂ ਤੋਂ ਲੱਗੀ ਹੈ ਕਿ ਉਤਰਾਂ ਲੱਗੀ ਕਿ ਇਹਨੇ ਲਾ ਦਿੱਤੀ ਇਹਦੀ ਪਤਾ ਦਰਵਾਜ਼ਾ ਖੁੱਲਾ ਹੈ ਕਾ ਕਰਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਰਕੱਖ ਜਾਂਚ ਹੋਣੀ ਚਾਹੀਦੀ ਹਾਂਜੀ ਇਹ ਹੋਏ ਜਾਂਦੇ ਆ ਵੀ ਇੰਨਾ ਗਰੀਬਾਂ ਨੂੰ ਕੋਈ ਪੈਸਾ ਦਿੱਤਾ ਜਾਏ